Guru Nanak Dev ji ਸਦਾ ਆਪਣੀ ਦੁਕਾਨ ਤੇ ਹੀ ਰਹਿੰਦੇ ਸਨ। ਕਦੀ ਕਦਾਈ ਬੇਬੇ ਨਾਨਕੀ ਜੀ ਨੂੰ ਮਿਲਣ ਉਸ ਦੇ ਘਰ ਵੀ ਚਲੇ ਜਾਂਦੇ ਸਨ। ਇੱਕ ਦਿਨ ਜਦ ਆਪ ਜੀ ਭੈਣ ਜੀ ਨੂੰ ਮਿਲਣ ਗਏ ਤਾਂ ਬੇਬੇ ਜੀ ਨੇ ਬੜੇ ਪ੍ਰੇਮ ਨਾਲ ਕਿਹਾ, ਮੈਨੂੰ ਸਦਾ ਤੁਹਾਡੇ ਦਰਸ਼ਨ ਦੀ ਚਾਹ ਲੱਗੀ ਰਹਿੰਦੀ ਹੈ। ਅੱਜ ਤੁਸਾਂ ਬੜੀ ਕਿਰਪਾ ਕਰਕੇ ਮੇਰੀ ਮਨੋਕਾਮਨਾ ਪੂਰੀ ਕੀਤੀ ਹੈ। ਸਤਿਗੁਰੂ ਜੀ ਨੇ ਕਿਹਾ, ਬੇਬੇ ਜੀ, ਅਸੀਂ ਤੁਹਾਡੇ ਦਾਸ ਹਾਂ। ਜਦੋਂ ਤੁਸਾਂ ਨੇ ਮਨ ਵਿੱਚ ਯਾਦ ਕੀਤਾ ਹੈ, ਅਸੀਂ ਹਾਜ਼ਰ ਹੋ ਗਏ ਹਾਂ। ਫਿਰ ਵੀ ਜਦੋਂ ਯਾਦ ਕਰੋਗੇ, ਅਸੀਂ ਸ਼ੀਘਰ ਹੀ ਹਾਜ਼ਰ ਹੋ ਜਾਇਆ ਕਰਾਂਗੇ। ਤੁਸੀਂ ਮੇਰੇ ਵੱਡੇ ਭੈਣ ਜੀ ਹੋ, ਮੇਰੀ ਇੱਛਾ ਸਦਾ ਤੁਹਾਡੀ ਆਗਿਆ ਪਾਲਣ ਦੀ ਹੈ। ਇਹ ਸਾਰਾ ਪ੍ਰਤਾਪ ਤੁਹਾਡਾ ਹੀ ਹੈ। ਬੇਬੇ ਜੀ ਨੇ ਕਿਹਾ, ਭਰਾ ਜੀ, ਇਹ ਗੱਲਾਂ ਤੁਸੀਂ ਕਿਸੇ ਹੋਰ ਨੂੰ ਦੱਸੋ ਜਿਹੜਾ ਤੁਹਾਨੂੰ ਜਾਣਦਾ ਨਾ ਹੋਵੇ। ਤੁਸੀਂ ਤਾਂ ਸੰਸਾਰ ਦੇ ਜੀਵਾਂ ਨੂੰ ਤਾਰਨ ਵਾਸਤੇ ਅਵਤਾਰ ਲਿਆ ਹੈ, ਮੈਨੂੰ ਕਿਉਂ ਭਰਮਾਉਂਦੇ ਹੋ? ਸਤਿਗੁਰੂ ਜੀ ਨੇ ਕਿਹਾ, ਬੇਬੇ ਜੀ, ਤੁਹਾਡੇ ਉੱਤੇ ਕਰਤਾਰ ਦੀ ਬੜੀ ਕਿਰਪਾ ਹੈ ਜੋ ਤੁਹਾਨੂੰ ਇਸ ਪ੍ਰਕਾਰ ਦੀ ਖਬਰ ਹੈ। ਬੇਬੇ ਜੀ ਨੇ ਕਿਹਾ, ਭਰਾ ਜੀ, ਮੇਰੀ ਇੱਕ ਬੇਨਤੀ ਹੈ, ਜੇ ਆਗਿਆ ਕਰੋ ਤਾਂ ਕਰਾਂ। ਗੁਰੂ ਜੀ ਬੋਲੇ, ਬੇਬੇ ਜੀ, ਜੋ ਇੱਛਾ ਹੈ ਸੋ ਕਹੋ, ਮੈਂ ਤੁਹਾਡਾ ਬਚਨ ਕਦੇ ਨਹੀਂ ਮੋੜਾਂਗਾ। ਇਹ ਸੁਣ ਕੇ ਬੇਬੇ ਜੀ ਨੇ ਕਿਹਾ, ਚੰਗੀ ਕੁੱਲ ਦੀ ਲੜਕੀ ਦਾ ਤੁਸੀਂ ਸਨਮਾਨ ਨਹੀਂ ਕਰਦੇ, ਜਿਸ ਕਰਕੇ ਜਦ ਉਸ ਦੇ ਮਾਤਾ ਪਿਤਾ ਆਉਂਦੇ ਹਨ ਤਾਂ ਉਹ ਸਾਨੂੰ ਮਾੜੇ ਵਾਕ ਆਖ ਕੇ ਸ਼ਰਮਿੰਦਾ ਕਰਦੇ ਹਨ। ਸਾਡੇ ਪਾਸੋਂ ਉਹਨਾਂ ਦੇ ਸਾਹਮਣੇ ਬੋਲਿਆ ਨਹੀਂ ਜਾਂਦਾ। ਤੁਸੀਂ ਪਰਉਪਕਾਰੀ ਤੇ ਸਦਾ ਹੀ ਦਿਆਲੂ ਹੋ, ਇਸ ਕਰਕੇ ਤੁਸੀਂ ਆਪਣੀ ਸੁਪਤਨੀ ਨੂੰ ਦਿਲਗੀਰ ਨਾ ਕਰੋ। ਉਹ ਚੰਗੇ ਘਰ ਦੀ ਨੌਜਵਾਨ ਲੜਕੀ ਹੈ। ਗੁਰੂ ਜੀ ਨੇ ਪੁੱਛਿਆ, ਬੇਬੇ ਜੀ, ਉਹ ਕਿਸ ਚੀਜ਼ ਤੋਂ ਤੰਗ ਰਹਿੰਦੀ ਹੈ? ਜਿਹੜੀ ਚੀਜ਼ ਆਖੋ ਉਹ ਹੁਣੇ ਹੀ ਪਹੁੰਚਾ ਦਿੰਦਾ ਹਾਂ। ਬੇਬੇ ਜੀ ਨੇ ਕਿਹਾ, ਭਰਾ ਜੀ, ਇਸਤਰੀ ਵਾਸਤੇ ਪਤੀ ਦਾ ਹੱਸ ਕੇ ਬੋਲਣਾ ਹੀ ਸਭ ਪਦਾਰਥ ਹੁੰਦੇ ਹਨ, ਪਰ ਜੇ ਇਸਤਰੀ ਪਾਸ ਸਭ ਪਦਾਰਥਾਂ ਤੇ ਹੁੰਦਿਆਂ ਵੀ ਉਸ ਨਾਲ ਪਤੀ ਨਾ ਬੋਲੇ ਤਾਂ ਸਾਰੇ ਪਦਾਰਥ ਝੋਨੇ ਦੀ ਫੱਕ ਵਾਂਗੂ ਵਿਅਰਥ ਹੁੰਦੇ ਹਨ, ਜੋ ਉਸ ਨੂੰ ਤੁੱਛ ਮਾਤਰ ਵੀ ਸੁੱਖ ਨਹੀਂ ਦੇ ਸਕਦੇ। ਗੁਰੂ ਜੀ ਨੇ ਕਿਹਾ, ਬੇਬੇ ਜੀ, ਤੁਸੀਂ ਆਗਿਆ ਕਰੋ, ਮੈਂ ਸੋਈ ਕਰਾਂਗਾ। ਮੈਂ ਸਦਾ ਤੁਹਾਡੇ ਹੁਕਮ ਵਿੱਚ ਹਾਂ। ਹੁਣ ਇਹ ਗੱਲ ਛੱਡੋ ਤੇ ਕੋਈ ਹੋਰ ਗੱਲ ਕਰੋ। ਬੇਬੇ ਜੀ ਨੇ ਕਿਹਾ, ਭਰਾ ਜੀ, ਮੇਰੀ ਰਾਤ ਦਿਨ ਇਹੀ ਇੱਛਾ ਹੈ ਕਿ ਤੁਹਾਡੇ ਘਰ ਪੁੱਤਰ ਹੋਵੇ ਤੇ ਮੈਂ ਖੁਸ਼ੀਆਂ ਮਨਾਵਾਂ। ਗੁਰੂ ਜੀ ਨੇ ਕਿਹਾ, ਤੁਹਾਡੀ ਇੱਛਾ ਕਰਤਾਰ ਪੂਰੀ ਕਰੇਗਾ, ਉਹ ਭਗਤ ਵਛਲ ਹੈ। ਇਹ ਬਚਨ ਕਰਕੇ ਗੁਰੂ ਜੀ ਆਪਣੀ ਹੱਟੀ ਉੱਤੇ ਆ ਗਏ। ਬੇਬੇ ਨਾਨਕੀ ਜੀ ਆਪ ਜੀ ਦਾ ਇਹ ਬਚਨ ਸੁਣ ਕੇ ਬੜੇ ਪ੍ਰਸੰਨ ਹੋਏ ਕਿ ਇਹਨਾਂ ਦਾ ਵਾਕ ਕਦੀ ਬਿਰਥਾ ਨਹੀਂ ਜਾਂਦਾ, ਮੇਰੇ ਮਨ ਦਾ ਮਨੋਰਥ ਹੁਣ ਜ਼ਰੂਰ ਪੂਰਾ ਹੋਵੇਗਾ। ਸਤਿਗੁਰ ਜੀ ਇਸ ਦਿਨ ਤੋਂ ਦਿਨ ਭਰ ਹੱਟੀ ਤੇ ਕੰਮ ਕਰਕੇ ਰਾਤ ਨੂੰ ਘਰ ਜਾਣ ਲੱਗ ਪਏ। ਸ਼੍ਰੀ ਸੁਲੱਖਣੀ ਜੀ ਵੀ ਬੜੇ ਪ੍ਰਸੰਨ ਰਹਿਣ ਲੱਗੇ, ਉਹਨਾਂ ਨੂੰ ਸਾਰੇ ਦੁੱਖ ਭੁੱਲ ਗਏ ਜਿਵੇਂ ਕਿ ਘਰ ਵਿੱਚ ਨੌ ਨਿਧਾਂ ਤੇ ਅਠਾਰਾਂ ਸਿੱਧੀਆਂ ਆ ਜਾਂਦੀਆਂ ਹਨ ਤੇ ਹਿਰਦੇ ਪ੍ਰਫੁੱਲਿਤ ਹੋ ਜਾਂਦਾ ਹੈ, ਤਿਵੇਂ ਸੁਲੱਖਣੀ ਜੀ ਵੀ ਪ੍ਰਫੁੱਲਤ ਹੋ ਗਏ। ਹੱਟੀ ਉੱਤੇ ਗੁਰੂ ਜੀ ਪਹਿਲਾਂ ਵਾਂਗੂ ਹੀ ਸਾਰਾ ਦਿਨ ਕੰਮ ਕਰਦੇ ਅਤੇ ਹਰ ਇੱਕ ਲੋੜਵੰਦ ਨੂੰ ਖੁੱਲ੍ਹੇ ਪਦਾਰਥ ਦੇਈ ਜਾਂਦੇ, ਧਨ ਦੀ ਕੋਈ ਇੱਛਾ ਮਨ ਵਿੱਚ ਨਾ ਰੱਖਦੇ। ਆਪ ਜੀ ਦੀ ਇਤਨੀ ਉਦਾਰਤਾ ਵੇਖ ਕੇ ਈਰਖਾਵਾਦੀ ਆਪ ਜੀ ਦੀ ਮਹਿਮਾ ਸਹਾਰ ਨਾ ਸਕੇ। ਉਹਨਾਂ ਵਿੱਚੋਂ ਕਿਸੇ ਨੇ ਨਵਾਬ ਪਾਸ ਜਾ ਚੁਗਲੀ ਕੀਤੀ ਕਿ ਤੁਹਾਡਾ ਮੋਦੀ ਮੋਦੀਖਾਨਾ ਲੁਟਾਈ ਜਾ ਰਿਹਾ ਹੈ, ਜੇ ਉਹ ਸਭ ਕੁਝ ਲੁਟਾ ਪੁਟਾ ਕੇ ਨੱਸ ਗਿਆ ਤਾਂ ਪਿੱਛੋਂ ਕੀ ਲਵੋਗੇ? ਦੌਲਤ ਖਾਂ ਇਹ ਗੱਲ ਸੁਣ ਕੇ ਮਨ ਵਿੱਚ ਘਬਰਾ ਗਿਆ ਅਤੇ ਉਸੇ ਸਮੇਂ ਗੁਰੂ ਜੀ ਨੂੰ ਆਪਣੇ ਪਾਸ ਸੱਦ ਕੇ ਆਖਿਆ ਕਿ ਪਿਛਲਾ ਹਿਸਾਬ ਨਿਬੇੜ ਲਵੋ ਤੇ ਫਿਰ ਅੱਗੋਂ ਹੋਰ ਧਨ ਲੈ ਕੇ ਕੰਮ ਕਰਨਾ। ਜਦ ਨਵਾਬ ਨੇ ਆਪਣੇ ਮੁਨਸ਼ੀ ਨੂੰ ਸੱਦ ਕੇ ਲੇਖਾ ਕਰਵਾਇਆ ਤਾਂ ਗੁਰੂ ਜੀ ਦਾ ਹੀ ਉਸ ਵੱਲ ਵਾਧਾ ਨਿਕਲਿਆ, ਜਿਸ ਨੂੰ ਵੇਖ ਕੇ ਚੁਗਲ ਲੋਕ ਬਹੁਤ ਸ਼ਰਮਿੰਦਾ ਹੋਏ। ਜਦ ਇਹ ਵਾਰਤਾ ਸੁਣਾਈ ਜਾ ਰਹੀ ਸੀ ਤਾਂ ਉਸ ਸਮੇਂ ਜਿਹੜੇ ਹੋਰ ਸਰੋਤੇ ਸਿੱਖ ਬੈਠੇ ਸਨ, ਉਹਨਾਂ ਨੇ ਪੁੱਛਿਆ ਕਿ ਜਦ ਗੁਰੂ ਜੀ ਸਭ ਦਾ ਭਲਾ ਕਰਦੇ ਸਨ ਤਾਂ ਫਿਰ ਉਹ ਨਿੰਦਕ ਲੋਕ ਕਿਉਂ ਬੁਰਾ ਕਹਿੰਦੇ ਸਨ? ਬਾਲਾ ਜੀ ਨੇ ਅੱਗੇ ਦੱਸਿਆ ਕਿ ਗੁਰਸਿੱਖ ਭਾਈਓ ਸੁਣੋ, ਮੈਂ ਤੁਹਾਨੂੰ ਇਸ ਦਾ ਇੱਕ ਦ੍ਰਿਸ਼ਟਾਂਤ ਦਿੰਦਾ ਹਾਂ। ਜਿਵੇਂ ਰਸਤੇ ਵਿੱਚ ਕੋਈ ਫੁੱਲਦਾਰ ਛਾਇਆ ਵਾਲਾ ਬਿਰਖ ਖੜ੍ਹਾ ਹੋਵੇ, ਆਉਂਦਾ ਜਾਂਦਾ ਹਰ ਕੋਈ ਉਸ ਦੀ ਛਾਂ ਹੇਠਾਂ ਬੈਠ ਕੇ ਆਰਾਮ ਪਾਉਂਦਾ ਹੈ, ਫਿਰ ਵੀ ਉਸ ਦੇ ਫਲ ਤੋੜਨ ਵਾਸਤੇ ਕੋਈ ਇੱਟੇ ਵੱਟੇ ਅਥਵਾ ਡੰਡੇ ਮਾਰਦੇ ਹਨ, ਪਰ ਬਿਰਖ ਪਰਉਪਕਾਰੀ ਹੈ, ਉਹ ਮਾਰ ਖਾ ਕੇ ਵੀ ਕੁਝ ਗੁੱਸਾ ਨਹੀਂ ਕਰਦਾ ਤੇ ਆਪਣੇ ਸੁੰਦਰ ਫਲ ਦਿੰਦਾ ਹੈ। ਤਿਵੇਂ ਹੀ ਪਰਉਪਕਾਰੀ ਸਤਿਗੁਰ ਜੀ ਤੋਂ ਪਦਾਰਥ ਲੈ ਕੇ ਵੀ ਚੁਗਲ ਲੋਕ ਚੁਗਲੀ ਕਰਨ ਤੋਂ ਨਹੀਂ ਟਲੇ, ਜਿਵੇਂ ਸੱਪ ਦੁੱਧ ਪੀ ਕੇ ਵੀ ਡੰਗ ਮਾਰਨੋਂ ਨਹੀਂ ਟਲਦਾ। ਪਰ ਫਿਰ ਵੀ ਮੇਰੇ ਸੱਚੇ ਪਾਤਸ਼ਾਹ ਨਾਨਕ ਜੀ ਬਹੁਤ ਪਰਉਪਕਾਰੀ ਹਨ, ਸਭ ਦਾ ਭਲਾ ਮੰਗਦੇ ਹਨ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।